ਹੋ ਕੇ ਮਹਿੰਗੇ ਹੁੰਦੇ ਨੇ।
ਹਾਂ।
ਹੂੰ, ਘੱਟ ਜਾਂਦਾ ਹੁੰਦਾ।
ਫਿਰ ਆਹ ਇਹ ਬ੍ਰੈਡ, ਮੈਂ ਬ੍ਰੈਡ ਮੰਗਾਏ ਨੇ ਕਿਉਂਕਿ ਕੱਲ੍ਹ ਨਾ ਬ੍ਰੈਡ ਖਾ ਲਏ ਇਹਨਾਂ ਨੇ ਮੇਰੇ ਪਿੱਛੇ ਤੇ ਮੈਨੂੰ ਮੈਂ ਗਈ ਹੋਈ ਸੀ ਮਾਸੀ ਕੋਲ ਤੀ ਤੀਆਂ ਮਨਾਉਣ।
ਕੋਹਲੀਆਂ ਉਹਨਾਂ ਦੇ ਸਾਨੀ ਵਾਲਿਆਂ ਦੇ।
ਆਹ ਬ੍ਰੈਡ ਜਿਹੜੇ ਬਾਹਰ ਮਿਲਦੇ ਆ ਨਾ, ਵਧੀਆ ਨਹੀਂ ਹੈਗੇ।
ਜਿਹੜੇ ਸਾਨੀ ਵਾਲਿਆਂ ਦੇ ਜਾਂ ਫਿਰ ਸਾਨੀ ਵਾਲਿਆਂ ਦੇ ਮਿਲਦੇ ਨੇ।
ਇਹ ਜਿਹੇ ਤਾਂ ਆਪਾਂ ਘਰਾਂ ਬਣਾ ਲੈਣੇ, ਜਮਾ ਵਧੀਆ ਨਹੀਂ, ਬਿਲਕੁਲ ਵਧੀਆ ਨਹੀਂ ਨਾ। ਉਹ ਬ੍ਰੈਡ ਦਾ ਜੀਭ ਵਾਲਾ।
ਹੂੰ ਹੋ ਗਿਆ। ਹੂੰ, ਉਈਓ ਹੋ ਜਾਂਦਾ ਗਰਮੀ ਦੀ ਮਾਰ।
ਇੱਕ ਬੀਬੀ ਦੇ ਜੀਭ ਹੇਠ ਨਾ ਛਾਲਾ ਨਿਕਲਦਾ। ਕਿੰਨੇ ਕਿ ਕਿ ਨਾ ਹੁਣ ਤਾਂ ਤਿੰਨ ਚਾਰ ਸਾਲ ਹੋ ਗਏ ਹਟ ਗਿਆ। ਜਦ ਮੇਰਾ ਵਿਆਹ ਹੋਇਆ ਤਾਂ ਬੀਬੀ ਹਰ ਸਾਲ ਉੱਥੇ ਜਾਂਦੀ ਸੀ। ਕੀ ਕੀ ਇੱਥੇ ਨੈਣਾ ਕੌਤ, ਨੈਣਾ ਕੌਤ ਜਾਂਦੀ, ਰਾਤ ਲਾ ਕੇ ਆਉਂਦੀ ਹੁੰਦੀ ਸੀ।
ਨੈਣਾ ਬਹੁਤ ਜਾਂਦਾ ਫਿਰ। ਜਦ ਤੇ ਜਦ ਤੇ ਆਰਾਮ ਹੋ ਗਿਆ ਤਾਂ ਦਸ ਬਾਰਾਂ ਸਾਲ,
ਚੌ ਚੌਂਕੀ ਭਰਨ ਜਾਂਦੀ ਹੁੰਦੀ ਸੀ, ਉਹ ਤੋਂ ਬਾਅਦ ਆਰਾਮ ਹੋ ਗਿਆ ਤਾਂ।
ਅੱਠ ਦਸ ਸਾਲ ਹੋ ਗਏ।
ਫਿਰ ਹੁਣ ਤਿੰਨ ਚਾਰ ਸਾਲ ਹੋ ਗਏ ਜਾਂਦੀ ਨੀ ਹਨਾ।
ਨਾ, ਚਾਰ ਪੰਜ ਸਾਲ ਹੋ ਗਏ ਮੈਨੂੰ ਤਾਂ ਪਿੰਡ ਪਿੰਡੇ ਗਈ ਵੀ ਤੀ ਮੈਂ।
ਨਾ, ਚਾਰ ਪੰਜ ਸਾਲ ਹੋ ਗਏ। ਹਾਂ, ਪਿੰਡ ਦੀ ਗਈ ਵੀ ਹੈ ਜਦ ਜਦ ਤੇ ਜਦ ਦੇ ਆ ਨਵੇਂ ਘਰ ਚ ਆਏ ਆ, ਉਹ ਤੇ ਬਾਅਦ ਨੀ ਗਈ ਤੀ।
ਪਿੰਡ ਤੇ ਵੀ ਕਈ ਸਾਲ ਪਹਿਲਾਂ। ਨਾ ਨਾ, ਪਿੰਡ ਵੀ ਮੈਂ ਤਾਂ ਹਟ ਗਈ ਤੀ ਜਾਣ।
ਨਹੀਂ, ਜਦ ਯੂਵੀ ਦਾ ਉਹ ਕਰਿਆ ਤਾਂ ਲਾਸਟ ਉਸ ਜਾਂ ਯੂਵੀ ਦਾ ਭੂਆ ਸਤੀ ਮੱਥਾ ਟੇਕਣ ਗਏ ਤੇ ਜਦ ਹਟੀ ਹੈ।
ਹਾਂ ਫਿਰ ਫਿਰ ਆਹ ਜੂ ਫਿਰ ਸਾਲ ਦਾ ਹੀ ਤਾਂ ਜੂਬੀ,
ਹੂੰ।
ਸਾਲ ਦਾ ਹੀ ਤਾਂ ਜਦ ਮੱਥਾ ਟੇਕ ਸੁਖਾ ਜੂਬੀ ਨੂੰ ਗਿਆਰਵਾਂ ਸਾਲ ਲੱਗ ਗਿਆ।
ਹਾਂ ਹਾਂ, ਸਾਲ ਦਾ ਹੀ ਤਾਂ। ਹਾਂ, ਖਾਸੇ ਸਾਲ ਹੋ ਗਏ, ਅੱਠ ਨੌ ਸਾਲ ਹੋ ਗਏ।
ਅੱਠ ਨੌ ਸਾਲ ਹੋ ਗਏ ਮੈਨੂੰ, ਦਸ ਨੌ ਸਾਲ।
ਉਹ ਉਹ ਹੁਣ ਛਾਲਾ ਬੀਬੀ ਦੇ ਛੇ ਮਹੀਨਿਆਂ ਚ ਦੋ ਵਾਰੀ ਫੇਰ ਉੱਠ ਖੜਿਆ ਤੇ ਹੁਣ ਆ ਤਾਂ ਲਗਾਤਾਰ ਇਹ ਨੀ ਕਹਿੰਦੀ ਹਟ ਰਿਹਾ ਹੁਣ। ਰੋਜ਼ ਚੜਿਆ ਹੀ ਰਹਿੰਦਾ ਇਹ।
ਹੋਰ।
ਵੀ ਤੂੰ ਘੱਟ ਬੋਲਿਆ ਕਰ ਥੋੜਾ ਨਾ, ਵੀਡੀਓ ਚ ਬੋਲਿਆ ਕਰ, ਉਹ ਨਾ ਬੋਲਿਆ ਕਰ।
ਜੋ ਵੀ ਆਏ ਨੇ ਛੋਕਰੇ ਦਵਾਈ ਦਿੱਤੀ ਤੀ, ਕਹਿੰਦਾ ਤਿੰਨ ਚਾਰ ਦਿਨ ਦਵਾਈ ਖਾਈ।
ਇੱਕ ਇੱਕ ਗਰਮ ਚਾਹ ਨਾ ਪੀਏ ਕਰ।
ਚਾਰ ਪੰਜ ਦਿਨ ਕਹਿੰਦਾ, ਚਾਰ ਪੰਜ ਦਿਨ ਖਾ। ਮੈਂ ਚਾਰ ਪੰਜ ਦਿਨ ਤਾਂ ਕਰ ਲੇਗਾ ਤੇ ਤਿੰਨ ਚਾਰ ਹਜ਼ਾਰ ਰੁਪਈਆ ਇੱਕਣੇ ਹਟ ਜੂ ਮਹਾ ਹੌਲੇ ਹੌਲੇ।
ਹਮ।
ਉੱਠਦਾ ਉਹ।
ਨਾ ਨਾ, ਉਹ ਤਾਂ ਇਸ ਐਸੇ ਪਾਸੇ ਉੱਠਦਾ ਹੁੰਦਾ ਤਾ ਅੱਜ ਡੁੰਗ ਪਿਆ ਤਾ।
ਫਿਰ ਐ ਨੀ ਸਾਲਾ ਉੱਠਦਾ।
ਐ ਐਸੇ ਪਾਸੇ ਖੱਟ ਹੁੰਦੀ ਤੀ, ਇੱਧਰ ਤਾਂ ਕਦੇ ਵੀ ਨਹੀਂ ਉੱਠਿਆ ਤਾ।
ਫਿਰ ਐ ਨੀ ਸਾਲਾ ਉੱਠਦਾ ਹੈਗਾ, ਐ ਐ ਹੋਰ ਆਉਂਦੇ ਨੇ ਵੀ ਸਾਲੇ ਉੱਠਣਾ ਇੱਕਣਾ।
ਹੋਰ ਆ ਹੁਣ ਆ ਹੁਣ ਵਾਪਸ ਫੇਰ ਨੀ ਆ ਰਿਹਾ ਉਹ ਨੈਣਾ ਕੋਤ ਦਾ ਮੇਲਾ।
ਫਿਰ ਫਿਰ ਕਾਲੇ ਥੋੜੋ ਸਾਲੇ ਉੱਠਦੇ ਨੇ।
ਹੂੰ, ਫੇਰ ਆ ਰਿਹਾ ਵਾਪ ਉਹ ਤਾਂ ਹੀ ਹੁਣ ਜ਼ਿਆਦਾ ਹੀ ਹੋਈ ਜਾ ਰਿਹਾ ਲਗਾਤਾਰ।
ਕਾਲੇ ਕਾਲੇ ਥੋੜੋ ਐ ਉੱਠਦੇ ਨੇ।
ਦੱਸਾਂਗਾ ਮਾੜਾ ਜਿਹਾ।
ਇੱਕ ਸਕੂਲ ਤੇ ਆ ਗਿਆ, ਦੂਜਾ ਸੁੱਤਾ ਉੱਠ ਖੜਿਆ। ਯੂ ਵੀ ਜਦ ਤੇਰਾ ਸਕੂਲ ਤੇ ਆਉਣ ਦਾ ਟਾਈਮ ਹੁੰਦਾ ਨਾ, ਇਹ ਜਦੇ ਉੱਠਦਾ ਏ। ਇਹਦੇ ਦੋ ਲਾ ਚਾਂਟੇ ਕੰਨ ਹੇਠ ਹੈ ਵੀ ਇਹ ਕਿਉਂ ਲੇਟ ਕਿਉਂ ਉੱਠਦਾ ਏ?
ਉਹ ਤੇਰੇ ਉੱਪਰ ਹੀ ਚੱਲਦੇ ਨੇ। ਹਾਂ।
ਹੈਂ?
ਮੈਡਮ ਨੇ ਸਾਈਨ ਕਰ ਦਿਓ ਜਾ ਕੇ।
ਸਾਰਾ ਦਿਨ ਕੁੱਤੇ ਭਕਾਈ ਕਰਾਈ ਜਾਂਦਾ ਏ, ਫਿਰ ਦੁਪਹਿ ਆ ਕੇ ਦੋ ਵਜੇ ਉੱਠ ਖੜਦਾ ਏ, ਜਦ ਮੇਰਾ ਸੌਣ ਦਾ ਟਾਈਮ ਹੋ ਜਾਂਦਾ ਏ।
ਪਹਿਲਾਂ ਵੀ ਕਿਰਾਏ
ਹਾਂ।
ਆਪ ਉੱਠ ਖੜਦਾ ਏ ਫਿਰ।
ਲੱਡੂ ਲਿਆ ਦੋ ਮੇਰਾ ਬੇਸਣ।
ਬੇਸ ਉਹ ਹੈ ਬਿਸਕੁਟ ਹੈਗੇ, ਬਰਫੀ ਹੈ।
ਬੇਸਣ ਦਾ ਲੱਡੂ।
ਉਹ ਨੀ ਹੈ, ਉਹ ਤੈਨੂੰ ਮੈਂ ਇੱਕ ਟੀਫਨ ਚ ਪਾਤਾ ਸਵੇਰੇ, ਇੱਕੋ ਹੀ ਤਾ।
ਕੇਲੇ ਹੈਗੇ ਆ। ਪਾ ਦੂੰਗਾ।
ਜਦ ਤੱਕ ਬੁੱਲ ਨੀ ਨਾ ਕੱਢਦਾ, ਜਦ ਤੱਕ ਮੈਂ ਦੰਦੀ ਨੀ। ਉਹ ਕੱਢਤਾ, ਠੀਕ ਹੈ, ਹੁਣ ਦਊਂਗੀ। ਲੈ ਲੈ, ਬੁੱਲ ਕੱਢ ਲਿਆ।
ਖੁਸ਼ ਹੋ ਗਿਆ। ਮੈਂ ਕਿਆ ਕਹਿਤਾ ਵੇ, ਜਦ ਤੱਕ ਬੁੱਲ ਨਹੀਂ ਕੱਢਦੇ ਜਦ ਤੱਕ ਨਹੀਂ ਦਿੰਦੀ, ਜਦੇ ਬੁੱਲ ਕੱਢਤਾ।
ਓਏ ਇਹਨੂੰ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਜਮਾ ਨੀ ਖੜਦਾ।
BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਕੀ
ਮੈਂ ਗੁਰਦੁਆਰੇ ਜਾ ਕੇ ਜਮਾ ਨੀ ਖੜਦਾ ਇਹ।
ਇਹ ਅੱਜ ਸਾਰੇ ਬਈ ਜਿੰਨੇ ਵੀ ਤੈਨੂੰ ਅੱਜ ਇਹ ਗੁਰਦੁਆਰਾ ਸਾਹਿਬ ਕੱਲ ਜਾਇਆ ਆਇਆ ਕਰ ਹਨਾ, ਦੇ ਦੇਖ ਲਿਆ ਸਾਰਿਆਂ ਨੇ ਜਿਨ੍ਹਾਂ ਨੇ।
ਹਾਂ। ਕੁੜੀਆਂ ਹੀ ਦੀਆਂ ਪਾਠ ਕਰ ਰਹੀਆਂ ਤੀਆਂ।
ਅੱਛਾ ਵੀ ਸ਼ਰਾਰਤੀ ਅਬੂ ਫੇਰ ਆ ਗਿਆ ਗੁਰਦੁਆਰਾ ਸਾਹਿਬ ਚ, ਕੱਲ ਇਹ ਜਾਇਆ ਆ ਦੇਖ ਲਿਆ, ਮੈਂ ਗਈ ਹੋਈ ਤੀ, ਮੈਨੂੰ ਪਤਾ ਨਹੀਂ ਕਿਉਂਕਿ ਇਹਨੂੰ ਗੁਰਦੁਆਰੇ 'ਚ ਬਹੁਤ ਮਿਸ ਕਰ ਰਹੇ ਤੇ ਵੀ ਅਬੂ ਆਇਆ ਨਹੀਂ।
ਹੋਰ ਕੱਲ ਜਿਹੜੀ ਉਹ ਦੇਗ ਵਾਲੀ ਉਹ ਪਈ ਨੀ ਡੋਲੀ ਜੀ, ਜਿਹੜੀ ਦੇਗ ਦੇਗ ਵਾਲੀ ਡੋਲੀ ਨੀ ਪਈ ਹੁੰਦੀ ਉੱਥੇ ਪਾਣੀ ਵਾਲੀ, ਜਾ ਕੇ ਉਹਨੂੰ ਹੱਥ ਪਾ ਲਿਆ ਇਹਨੂੰ, ਸ਼ੁਕਰ ਮਨਦੀਪ ਕਹਿੰਦੀ ਪਾਣੀ ਡੋਲਤਾ ਇਹਨੇ।
ਹਾਂ,
ਭੱਜ ਕੇ ਗਈ, ਮੈਂ ਜਾਈ ਜਾਈ, ਮੈਂ ਕਿਤੇ ਹੋਰ ਕੁਛ ਉੱਠ ਨਾ ਜਵੇ ਕਲੱਛਣਾ।
ਕਿਸੇ ਦਿਨ ਇਹ ਨਾ ਗੁਰਦੁਆਰੇ 'ਚ ਵੀ ਛਿੱਤਰ ਖਾ ਕੇ ਆਊਗਾ, ਖਾ ਕੇ ਆਊਗਾ ਇਹ ਕਿਸੇ ਦਿਨ ਛਿੱਤਰ ਇਹ ਗੁਰਦੁਆਰੇ 'ਚ।
ਗਾਗਰ, ਮਹਾਰਾਜ ਦੀ ਗਾਗਰ ਨੂੰ ਹੱਥ ਪਾ ਲਿਆ।
ਜਿੱਦਣ ਨਾ ਕਿਸੇ ਨੇ ਫੜ ਲਿਆ ਅਸੀਂ ਭੱਜ ਜਾਣਾ ਉੱਥੋਂ, ਜਿਹਨੇ ਵੀ ਫੜ ਲਿਆ ਅਸੀਂ ਉੱਥੇ ਭੱਜ ਲੈਣਾ।
ਭੱਜਦਾ ਗੋਦੀ ਚ ਵੀ ਨੀ ਬਹਿੰਦਾ।
ਸਾਡੀ ਵੀ ਬੇਇੱਜ਼ਤੀ ਕਰਾਊਗਾ ਇਹ ਗੁਰਦੁਆਰੇ 'ਚ।
ਇੱਕ ਤਾਂ ਨਿਆਣਾ ਹੋਵੇ ਬਹਿ ਕੇ।
ਬਾਬੂ ਇੱਧਰ ਇੱਧਰ
ਜਿਵੇਂ ਸਬਜ਼ੀ ਜਾਂਦਾ ਹੁੰਦਾ।
ਉਹ ਨਹੀਂ ਉਧਰ ਹੈ।
ਝਾਤੀ
ਇਹਨੂੰ ਤਾਂ ਮਨ ਤੇ ਆ ਗਏ ਕਬੂਲ ਤਾਂ ਮਨ ਤੇ ਆ ਗਿਆ ਨਾ।
ਝਾਤੀ। ਲਓ ਜੀ, ਅੱਜ ਮੈਂ ਉਤਰ ਰਹੀ ਹਾਂ ਨੀਚੇ ਸਬਜ਼ੀਆਂ ਭਾਜੀਆਂ 'ਚ
ਸੱਪ ਸਲੂੰਡਾ, ਸੱਪ ਸਲੂੰਡਾ
ਹੈ, ਸੱਪ ਸਰੁੰਡਿਆਂ 'ਚ।
ਨਾ ਇਹੋ ਜਿਹੀ ਚੀਜ਼ ਨਹੀਂ
ਹਾਂ,
ਹੈ।
ਬੋਲਦੇ ਨਹੀਂ ਹੁੰਦੇ ਕਿਉਂ?
ਉਹ ਲਮਕ ਰਿਹਾ ਇੱਕ ਛੋਟਾ, ਪਰ ਉਹ ਤਾਂ ਛੋਟਾ ਬੈਂਗਣ।
ਮੈਂ ਤੇ ਗੋ ਦੇਖੀ ਤੀ ਹੈ, ਗੋ ਦੇਖੀ ਤੀ ਤੈਂ ਹੈ, ਮਗਰਮੱਛ ਲੱਗਦਾ ਨਾ।
ਹਾਂ, ਮਗਰਮੱਛ ਲੱਗ ਰਿਹਾ ਤਾ, ਮਗਰਮੱਛ ਲੱਗ ਰਿਹਾ ਤਾ।
ਜੇ ਤੂੰ ਉਰੇ ਹੁੰਦੀ ਨਾ ਤੂੰ ਐ ਕਹਿੰਦੀ ਵੀ ਮਗਰਮੱਛ ਵੜ ਗਿਆ। ਮੈਂ ਤਾਂ
ਦੇਖੀ ਮੈਂ ਦੇਖੀ ਹੋਈ ਹੈ ਮੈਂ ਪਹਿਲਾਂ ਵੀ ਬਹੁਤ
ਉਹ ਤੇ ਮਾਸੀ ਉਹਨੇ ਵੀ ਕਹਿ ਰਹੇ ਤੇ ਕਹਿੰਦੇ ਐ ਲੱਗ ਰਿਹਾ ਤਾਂ ਜਿਵੇਂ ਨਾ, ਮਾਸੜ ਕਹਿੰਦਾ ਮਗਰਮੱਛ ਦੀ ਭੈਣ ਲੱਗ ਰਹੀ ਤੀ।
ਮੋਟੀ ਜ਼ਿਆਦੇ ਤੀ।
ਮੋਟੀ ਬਹੁਤ ਹੀ
ਆ ਤਾਂ ਜਾ ਕੇ ਤੋੜ ਲਾ।
ਹੈ। ਹਾਂ ਤੋੜ ਲੋ, ਆ ਰਾਇਤਾ ਬਣ ਜੂਗਾ। ਇੱਕ ਉਹ ਲੱਗ ਰਿਹਾ ਕਿੱਡਾ ਵੱਡਾ, ਛੋਟਾ ਹੈ। ਕਾਨੂੰ ਕੀ ਇਹ ਨਾ ਸਾਡੇ ਵਿੱਚ ਪੱਕੀ ਜਾਂਦੇ ਆ, ਸਾਨੂੰ ਦਿਖ ਪਤਾ ਨਹੀਂ ਲੱਗਦਾ ਕਿਉਂਕਿ ਅਸੀਂ ਵੜਦੇ ਵਿੱਚ ਹੈ ਕਵਾੜ ਕਰਕੇ ਡਰ ਲੱਗਦਾ ਏ ਵੀ ਵਿੱਚ ਕੁਛ ਨਿਕਲ ਨਾ ਆਵੇ। ਕਿਉਂ ਕਰੇਲੇ ਤਾਂ ਨਹੀਂ ਲੱਗਦੇ?
ਤੇ ਇੱਧਰ ਕਰੇਲਾ ਤਾਂ ਨਹੀਂ ਕੋਈ। ਕੈਮਰੇ ਤੇ ਕੈਮਰਾ, ਸੱਸ ਨੂੰਹਾਂ ਤੋੜ ਰਹੀਆਂ ਨੇ ਘੀਆ।
ਕੈਮਰੇ 'ਚ ਕੈਮਰੇ 'ਚ ਕੈਮਰਾ ਵੱਜਿਆ। ਉਹ ਉਹ ਜਿਵੇਂ ਗਾਣਾ ਹੀ ਹੈਗਾ, ਜਿਹੜਾ ਗਾਣਾ ਨਹੀਂ ਹੈਗਾ ਇੱਕ ਲੱਗਦਾ ਨਹੀਂ ਨਹੀਂ ਪਨੀਰ ਦੇ ਪਕੌੜੇ ਦੇਖ ਕੇ ਬੀਬੀਆਂ 'ਚ ਬੀਬੀਆਂ ਵੱਜੀਆਂ, ਕੈਮਰੇ 'ਚ ਕੈਮਰਾ ਵੱਜਿਆ ਘੀਏ ਦੇਖ ਕੇ।
ਕੈਮਰੇ ਤੇ ਕੈਮਰਾ। ਹਾਂ ਹਾਂ, ਪਨੀਰ ਦੇ ਪਕੌੜੇ ਦੇਖ ਕੇ ਬੀਬੀਆਂ ਕੈਮ ਵੱਜੀਆਂ।
ਹਾਂ, ਅਬ
ਚਲੋ ਜੀ, ਤੁਸੀਂ ਵੀ ਲੱਭੋ, ਤੁਸੀਂ ਵੀ ਲੱਭੋ।
ਮੈਂ ਨਹੀਂ ਵੜਦੀ, ਮੈਂ ਤਾਂ ਡਰਪੋਕ ਹੈ, ਸਾਰਿਆਂ ਨੂੰ ਪਤਾ, ਸਿਰੇ ਦੀ ਡਰਪੋਕ ਹੈ ਮੈਂ।
ਉਹ ਗੋਹ ਦੇ ਬਚੇ ਤੋਰੀ ਫਿਰਦੇ ਹੋਣੇ ਛੋਟੇ ਛੋਟੇ ਜਿਹੇ।
ਹਾਂ,
ਹੋਰ
ਫਿਰ ਉਹ ਵੱਡੇ ਹੋ ਜਾਂਦੇ ਨੇ।
ਹੋਰ ਉਹ ਫਿਰ ਗੋਹ ਬਣ ਜੂਗੀ,
ਇੱਕ ਆ ਖੜੇ ਛੋਟਾ ਹੈ, ਦੇਖੀ,
ਹੈਂ?
ਗੋਹ ਬਣ ਜਾਂਦੀਆਂ ਨੇ ਉਹੀ।
ਇੱਕ ਆ ਖੜੇ ਪਰ ਛੋਟਾ ਜੇ
ਹਾਂ,
ਉਹ ਮੋਟੀ ਤਾਂ ਹੀ ਤੀ, ਉਹ ਸੂਈ ਹੋਈ ਤੀ।
ਐਡਾ ਕਾ।
ਸੂਈ
ਲੈ ਬਸ।
ਛੋਟਾ ਹੈ ਨਾ। ਚਲੋ ਦੋ ਮਿਲ ਗਏ ਸਾਨੂੰ, ਇੱਕ ਅੱਧਾ ਤਾਂ ਹੋਰ ਮਿਲੇ ਜਾਣਾ।
ਇੱਕ ਆ ਖੜੇ
ਲੈ ਮਿਲ ਗਿਆ, ਲੈ ਲਓ ਭਾਈ।
ਕਿੱਡਾ ਕਾ?
ਹੈ ਛੋਟੀ, ਐਡਾ ਕਰੇ ਆਦਾ।
ਛੋਟਾ
ਤਿੰਨ ਖੜੇ ਨੇ, ਇੱਕ ਆ ਖੜੇ, ਇੱਕ ਆ ਖੜੇ।
ਰਹਿਣ ਦੇ, ਉਹ ਤਾਂ ਰਹਿਣ ਦੇ।
ਘੀਆ, ਘੀਆ ਲੱਗਣ ਲੱਗ ਗਏ ਸਾਡੇ, ਸਾਰੀਆਂ ਸਬਜ਼ੀਆਂ ਬਾਕੀ ਖਤਮ ਹੋ ਗਈ। ਘੀਆ ਤਾਂ ਹੁਣ ਸ਼ੁਰੂ ਹੋਏ ਆ ਘੀਏ ਲੱਗਣੇ, ਪਹਿਲਾਂ ਨਹੀਂ ਲੱਗਦੇ ਤੇ
ਹੁਣ ਕੀ ਆ, ਕੀ ਆ ਖਾਵਾਂਗੇ।
ਹੁਣ ਘੀਆ ਲੈ ਦੁ ਦੁਖੀ
ਹੁਣ ਉੱਪਰ ਹੁਣ
ਕੀ ਇਹਦਾ ਕੱਦੂਕਾਸ ਕਰਕੇ ਕਦੇ ਹਲਵਾ ਬਣਾ ਲਿਆ, ਕਦੇ ਖੋਏ ਦੀ ਬਰਫੀ ਬਣਾ
ਵੀ ਬਣਾਈ ਜਾਓ, ਰਾਇਤਾ ਰਾਇਤਾ
ਸ਼ਿਸ਼ ਬਣਾਵਾਂਗੇ।
ਹਾਂ, ਧਾਰਾਂ ਦਾ ਟਾਈਮ ਹੋ ਗਿਆ।
ਬਣਾਉਣਾ।
ਬਾਬਾ ਪੁਲੀ ਤੱਕ ਜਾਣਾ ਹੈ।
ਹੁਣ ਸਬਜ਼ੀਆਂ ਨਹੀਂ ਕਹਿੰਦੇ ਬਣਾਉਣੀਆਂ, ਰਾਇਤਾ ਬਣਾ ਬਣਾ ਖਾਓ ਕਹਿੰਦੇ। ਲਓ ਜੀ, ਘੀਏ ਸਾਨੂੰ ਦੋ ਮਿਲ ਗਏ, ਬਾਕੀ ਹਜੇ ਹੋ ਜਾਣਗੇ ਤਿੰਨ ਚਾਰ ਦਿਨ ਦੇ ਅੰਦਰ ਅੰਦਰ ਹੋ ਜਾਣਗੇ ਹੋਰ।
ਮੈਂ ਭੁੱਲ ਆਈ,
ਹੈ
ਕੜਛੀ ਭੁੱਲ ਆਈ। ਲੈ ਲੈਣੀ ਅੱਗੇ।
ਚਲੋ ਦੇਖ ਲਓ, ਹੁਣ ਅਸੀਂ ਨਾ ਉੱਪਰ ਵੀ ਚੜਨ ਲੱਗੇ ਦੋਹੇ ਜਣੀਆਂ, ਦੇਖ ਕੇ ਆਨੇ ਆ ਵੀ ਉੱਪਰ ਵੀ ਹੈ। ਇੱਕ ਤਾਂ ਲਟਕ ਰਿਹਾ ਛੋਟਾ ਜਿਹਾ। ਮੈਂ ਅੱਜ ਨਾ ਪਤਾ ਨਹੀਂ ਕਿੰਨੇ ਕੁ ਦਿਨਾਂ ਬਾਅਦ ਚੜਨ ਲੱਗੀ ਆ। ਮੇਰੀ ਦਰਾਣੀ ਬਹੁਤ ਡਰਦੀ ਆ ਉਰੇ ਚੜਨ ਤੇ, ਮੈਂ ਨਹੀਂ ਡਰਦੀ ਹੈਗੀ, ਪਤਾ ਨਹੀਂ ਕਿਉਂ ਡਰੀ ਜਾਂਦੀ ਆ ਉਹ। ਲਓ ਜੀ, ਮਿਲ ਗਿਆ, ਵਧਾਈਆਂ ਤੁਹਾਨੂੰ। ਕੀ ਇਹਦਾ ਮਹਾ ਚੜਿਆ ਵਾ ਤਾਂ ਨਾ, ਦੇਖ ਲਓ, ਲੈ ਲਓ, ਖਾ ਲਓ। ਕੀ ਆ ਹੁਣ ਹੈ?
ਕਾ ਲੱਗ ਰਿਹਾ? ਕਾ ਲੱਗ ਰਿਹਾ?
ਸਾਹਮਣੇ ਰਾਵੀ ਕੰਮ ਕਰ ਰਹੀ ਹੈ।
ਆ ਲੱਗ ਰਿਹਾ ਉੱਪਰਲਾ ਕੱਪੜਾ ਵੀ।
ਮੈਂ ਕਿਹਾ ਕੱਪੜੇ ਧੋ ਰਹੀ ਹੈ, ਸਾਹਮਣੇ ਕੰਮ ਲੱਗੀ ਵੀ ਆ। ਹਾਂ, ਅਸੀਂ ਆ ਸਬਜ਼ੀਆਂ ਲੱਭ ਰਹੇ ਐ, ਕੀ ਇਹ ਲੱਭ ਰਹੇ ਐ? ਹੈ ਹਜੇ ਤਾਂ ਫੈਲੂਗੀ ਬੇਲ ਉੱਪਰ ਹਨਾ।
ਕਾ ਲੱਗ ਰਿਹਾ ਨਿੱਕਾ ਜਿਹਾ।
ਮੈਂ ਕਿਹਾ ਤਾਂ ਫੈਲੂਗੀ।
ਹੋਰ ਅੱਜ ਕੱਪੜੇ ਧੋ ਰਹੇ।
ਅੱਜ ਧੁੱਪ ਦੇਖੋ ਕਿੰਨੀ ਐ, ਤੇ ਜਦ ਨਾ ਕੋਠੇ 'ਤੇ ਚੜ੍ਹਦੀ ਆ ਬਹੁਤ ਮਜ਼ਾ ਆਉਂਦਾ ਮੈਨੂੰ।
ਕਾ ਲੱਗ
ਆਹ ਵਾਲੇ ਕੋਠੇ ਪਰ ਆਉਂਦਾ ਜਿੱਥੇ ਅਸੀਂ ਆ ਪਾਥੀਆਂ ਪੱਥਦੇ ਮੈਸਾਂ ਵਾਲੇ ਕੋਠੇ ਤੇ ਹਨਾ, ਉਰੇ ਮਜ਼ਾ ਆਉਂਦਾ, ਉਹ ਕੋਠੇ ਤੇ ਨਹੀਂ ਆਉਂਦਾ ਸਾਨੂੰ। ਮੈਂ ਕਿਹਾ ਆਹ ਵਾਲੇ ਕੋਠੇ ਤੇ ਮਜ਼ਾ ਆਉਂਦਾ ਚੜਨ ਦਾ, ਉਹ ਵਾਲੇ ਤੇ ਨਹੀਂ ਆਉਂਦਾ। ਆਲੇ ਦੁਆਲੇ ਐਨ ਸਾਫ ਸੁਥਰਾ ਹਰਾ ਹਰਾ, ਠੰਡੀ ਹਵਾ ਚੱਲ ਰਹੀ ਹੈ, ਧੁੱਪ ਬਹੁਤ ਹੈ ਪਰ।
ਤਾਂ ਹੀ ਬੀਬੀ ਉਦੋਂ ਕਹਿ ਰਹੀ ਸੀ ਦੋ ਸੌ ਰੁਪਏ ਵਾਲਾ ਰੱਖ ਲੈਂਦੇ।
ਬਈ ਇਹ ਸੱਸ ਨੂੰਹਾਂ ਦੇ ਸੂਟਾਂ ਪਿੱਛੇ ਲੜਾਈ ਹੋ ਰਹੀ ਆ।
ਹਾਂ, ਮੈਂ ਕਹਿ ਰਹੀ ਹਾਂ ਵੀ ਸਕੂਟਰੀ ਵਾਲਾ ਭਾਈ ਬੁਲਾਇਆ ਇਹਨਾਂ ਨੇ ਮੇਰੇ ਵਾਸਤੇ, ਮੈਂ ਪੰਦਰਾਂ ਸੌ ਦਾ ਸੂਟ ਪਸੰਦ ਕਰੂੰਗੀ।
ਵੀ ਮੈਨੂੰ ਵੀ ਮੈਨੂੰ ਹਾਂ ਵੀ ਮੈਂ ਵਧੀਆ ਸੂਟ ਪਾਉਣਾ, ਵੀ ਪਾਉਣ ਵਾਲਾ ਹੋਵੇ ਲਾਇਕ, ਤੇ ਸੱਸ ਉੱਧਰ ਕਹਿ ਰਹੀ ਹੈ ਵੀ ਵੀ ਸੁੱਖੇ ਤਾਰਨੀ ਹੈ, ਕੋਈ ਗੱਲ ਨਹੀਂ ਸਸਤਾ ਦੇ ਲਈ, ਵੀ ਜੇ ਤੂੰ ਲਿਆਈ ਤਾਂ ਉਹ ਵੀ ਕੰਮ ਚੱਲ ਜੂਗਾ ਸਾਡਾ।
ਆਹੋ, ਹਾਂ, ਅਰੇ ਚੜਨ ਤਿਆਰਾ ਚੜ ਰਿਹਾ।
ਉੱਪਰ ਬੈਠੀ ਐ ਤੇ ਬੱਬੂ ਮੈਨੂੰ ਨੀਚੇ। ਨਾ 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 ਨਾ, ਤੈਂ ਨਹੀਂ ਆਣਾ, ਮੈਂ ਆ ਰਹੀ ਹਾਂ ਥੱਲੇ, ਬਸ ਮੈਂ ਆ ਰਹੀ ਹਾਂ।
ਮੈਂ ਕਿਹਾ ਸੀ ਨਾ, ਹੁਣ ਉਹ ਚੜ ਗਿਆ।
ਏ ਰੀਸ ਲੱਗ ਗਿਆ। ਆ ਰਹੀ ਹਾਂ ਬਸ ਮੈਂ, ਆ ਗਈ ਆ ਗਈ, ਮੈਂ ਥੱਲੇ ਹੀ ਆ ਰਹੀ ਹਾਂ, ਥੱਲੇ ਹੀ ਆ ਰਹੀ ਹਾਂ। ਤੇਰਾ ਤਾਂ ਕੰਮ ਖਰਾਬ ਹੋ ਗਿਆ। ਆ ਗਈ ਆ ਗਈ, ਮੈਂ ਆ ਗਈ, ਥੱਲੇ ਹੀ ਆ ਗਈ।
ਇੱਕ ਪੌੜੀ ਚੜ ਗਿਆ।
ਕੰਮ ਕਰ ਰਹੀ ਹੈ। ਨਹੀਂ ਨਹੀਂ, ਸਬਜੀ ਆਪਣੀ ਮਰਜ਼ੀ ਨਾਲੇ ਬਣਾ ਰਹੀ ਆ, ਕੋਈ ਆਰਡਰ ਨਹੀਂ ਹੈ।
ਹਾਂ, ਕੋਈ ਆਰਡਰ ਨਹੀਂ, ਜਿਹਦਾ ਵੀ ਜੀ ਕਰਦਾ ਉਹੀ ਬਣਾ ਧਰ ਲੈਂਦਾ ਏ।
ਆ ਉਹੀ ਧਰ ਲੈਂਦਾ।
ਐਵੇਂ ਨਹੀਂ ਹੈਗਾ ਵੀ ਵੀ ਉਹ ਆ ਵੀ ਪੱਕਾ ਉਸੇ ਦੀ ਡਿਊਟੀ ਲੱਗੀ ਹੋਈ ਆ।
ਹਾਂ ਹਾਂ, ਹੋਰ ਅੱਗੇ ਵੀ ਪਹਿਲਾਂ ਵੀ ਇਹੀ ਕਰਦੇ ਆ,
ਅੱਗੇ ਵੀ ਤਾਂ ਹੀ ਕਰਦੇ ਆਪਾਂ। ਐ ਕਿਹਾ ਦੱਸੇ ਤਾਂ ਹੋਇਆ ਆਪਾਂ ਨੇ।
ਪਹਿਲਾਂ ਕਈ ਵਾਰ ਦੱਸ ਲਿਆ।
ਹਾਂ, ਪਹਿਲਾਂ ਵੀ ਕਈ ਵਾਰ ਦੱਸ ਲਿਆ ਵੀ ਜਦ ਜੀ ਕਰਦਾ ਮੰਮੀ ਵੀ ਤੜਕਾ ਲਾ ਦਿੰਦੀ ਸਾਡੀ, ਤੇ ਤੁਸੀਂ ਵੀ ਲਾ ਦਿੰਦੇ ਹੋ ਤੇ ਮੈਂ ਵੀ ਲਾ ਦਿੰਦੀ ਹਾਂ।
ਹੂੰ ਹਾਂ ਹਾਂ। ਆਏ ਰੱਬਾ, ਇੱਧਰ ਮੈਂ ਨਾ ਉੱਪਰ ਚੜੀ ਵੀ ਤੀ, ਕਦੇ ਮੈਂ ਗੁੰਨ ਲੈਂਦੀ ਐ।
ਆਟਾ ਕਦੇ ਤੁਸੀਂ ਗੁੰਨ ਲੈਂਦੇ ਹੋ, ਕਦੇ ਮੈਂ ਗੁੰਨ ਲੈਂਦੀ ਆ। ਸਵੇਰੇ ਤੁਸੀਂ ਗੁੰਨ ਲੈਂਦੇ ਹੋ ਯੂਵੀ ਸਾਜਰੇ, ਮੈਂ ਲੇਟ ਉੱਠਦੀ ਆ, ਸ਼ਾਮ ਦਾ ਮੈਂ ਗੁੰਨ ਲੈਂਦੀ ਆ।
ਹਾਂ, ਕਿਉਂਕਿ ਮੈਂ ਹਾਂ, ਹੋਰ ਕਿਆ।
ਐਂ ਚੱਲਦਾ ਰਹਿੰਦਾ ਏ। ਕੋਈ
ਤੂੰ ਚੱਕ ਲੈ ਆ, ਪਾਪਾ ਨੂੰ ਚੱਕ ਲੈਂਦੇ।
ਛੱਡ ਦੇ ਛੱਡ ਦੇ, ਪਰਾਂ ਹੋ ਜਾ, ਪਰਾਂ ਉਹ ਉਹ ਪਰਾਂ ਵੜਤੀ, ਪੁੱਠਾ ਵੜਤਾ।
ਮੈਂ ਕਹਿ ਰਹੀ ਹਾਂ ਯੂਵੀ, ਤੂੰ ਚੁੰਨੀ ਫੜ ਲੈ, ਤੈਨੂੰ ਸੁਣਦਾ ਕਾਤੇ ਨਹੀਂ?
ਫੜ ਤਾਂ ਲਈ ਉਹ ਤੇਰੀ।
ਲੈ ਫੜ
ਚੱਕ
ਆ, ਬਾਹਰ ਖੋਲ ਮਾੜਾ ਜਿਹਾ।
ਖੋਲਦੀ ਆ। ਚੱਲ ਚੱਲ, ਤੁਰ ਛੇਤੀ ਨਾਲ ਤੁਰ ਜਾ।
ਹਾਏ।
ਬਾਹਰ ਤਾਂ ਖੋਲ ਦੇ।
ਖੜ ਜਾ ਖੜ ਜਾ ਯੂਵੀ, ਗੇਟ ਖੋਲ, ਗੇਟ ਖੋਲ ਕੇ ਬਾਹਰ ਨਿਕਲ ਜਾ।
ਆ ਬੂ ਚੱਕਰਾ ਆ ਗਿਆ।
ਹਰਪ੍ਰੀਤ ਉਹਨਾਂ ਦਾ ਚੱਕਰਾ ਨਹੀਂ ਹੈਗਾ, ਚਰਖਾ ਏ।
ਚਰਖਾ ਆ ਗਿਆ।
ਹਾਂ, ਉਹ ਸਵੇਰ ਦਾ ਇਹਦੇ ਨਾਲ ਖੇਡ ਰਿਹਾ ਤਾਂ ਜਾ ਰਿਹਾ ਹੈ ਤਾਂ ਆਪਦੇ ਘਰ ਨੂੰ ਚਰਖਾ ਕਰਿਆ ਕੋਡਾ ਉਹ ਆ ਗਿਆ।
ਇਹ ਫੜ ਲੈ ਮਕਾਨ, ਫੜ ਲੈ, ਫੜ ਲੈ।
ਖੜ ਜਾ ਖੜ ਜਾ, ਉਹ ਦੇਖੀ ਸਾਰੀ ਤੈਂ ਦੇੜਤੀ ਚੁੰਨੀ ਦੀ। ਆ ਚੁੰਨੀ ਇਕੱਠੀ ਕਰ, ਚੁੰਨੀ ਚੁੰਨੀ ਇਕੱਠੀ ਕਰ। ਖੜ ਜਾ, ਦੇਖੀ ਕਿਵੇਂ ਭੱਜਿਆ ਜਾ ਰਿਹਾ। ਜਾ ਆ, ਛੇੜੋ ਨਾ, ਛੇੜੋ ਨਾ ਇਹਨੂੰ,
ਛੇੜਨਾ ਬੀਬੀ, ਛੇੜਨਾ।
ਲੈ ਸਿਰ ਦੱਬਾ, ਲੈ ਸਿਰ
ਇਹਨੂੰ ਛੇੜੋ ਨਾ,
ਆ ਜਾ ਪੁੱਤ, ਮੇਰੇ ਕੋਲ ਆ ਜਾ,
ਦੱਬਾ।
ਨਾ ਛੇੜੋ ਨਾ, ਹੱਥ ਨਾ ਲਾਓ ਬਸ।
ਆ ਆ ਜਾ ਮੇਰੇ ਕੋਲ, ਆ ਜਾ, ਆ ਜਾ, ਆ ਜਾ ਮੇਰੇ ਕੋਲ, ਆ ਜਾ ਮੇਰੇ ਕੋਲ ਆ ਜਾ।
ਇਹ ਹੁਣ ਡੰਡੇ ਭਾਲ ਰਿਹਾ ਏ, ਡੰਡਾ ਭਾਲ ਰਿਹਾ ਹੁਣ ਇਹ।
ਹੁਣ ਪਾਰ ਕੋਲ, ਹੁਣ ਪਾਰ ਕੋਲ ਜਾਊ।
ਲੈ ਕੇ ਆਵਾਂ ਚੱਕ ਕੇ ਡੰਡੇ? ਬੀਬੀ ਬੀਬੀ ਲਾਈ ਹੱਥ ਮਾੜਾ ਜਿਹਾ, ਲਾਈ ਲਾਈ।
ਲੈ ਲੈ ਸਿਰ ਦੱਬਾ, ਲੈ ਸਿਰ ਦੱਬਦਾ।
ਰਾਮੀ ਹੋ ਗਿਆ ਇਹ।
ਇਹ ਤਾਂ ਉਹਦੇ ਨਾਲ ਪੰਗੇ ਲੈਣੇ ਨੇ ਮਾਰੀ ਕਰ।
ਇਹਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਹੋ ਗਈ ਕਿ ਦੁਬਾਰਾ ਸਤਿ ਸ਼੍ਰੀ ਅਕਾਲ ਇਸ ਲਈ ਲਈ ਆ ਕਿਉਂਕਿ ਅਗਲਾ ਦਿਨ ਹੋ ਗਿਆ। ਤੁਹਾਡੇ ਲਈ ਵੀਡੀਓ ਸੇਮ ਹੀ ਹੋਊਗੀ ਹੈ ਨਾ, ਪਰ ਸਾਡੇ ਲਈ ਤਾਂ ਹੁਣ ਅਗਲਾ ਦਿਨ ਹੋ ਗਿਆ। ਮੈਂ ਨਾ ਅੱਧੀ ਵੀਡੀਓ ਕੱਲ੍ਹ ਸਵੇ ਸ਼ਾਮ ਨੂੰ ਬਣਾਈ ਸੀ, ਦੁਪਹਿਰ 'ਤੇ ਜੇ ਸਟਾਰਟ ਕੀਤੀ ਸੀਗੀ, ਅਤੇ ਅੱਧੀ ਹੁਣ ਮੇਰੀ ਹੁਣ ਸਵੇਰੇ ਬਣਾਉਂਗੀ। ਰਾਤ ਪੂਰੀ ਹੋਈ ਨਹੀਂ ਸੀਗੀ ਕੱਲ੍ਹ, ਬਸ ਦਿਲ ਨਹੀਂ ਕਰਿਆ। ਫਿਰ ਐਵੇਂ ਆ ਵੀ ਜੇ ਨਾ ਬਣਾਵਾਂ, ਇੱਕ ਦਿਨ ਨਾ ਪਾਵਾਂ, ਫਿਰ ਕਮੈਂਟ ਆਉਂਦੇ ਨੇ ਹੈ ਨਾ ਬਹੁਤ ਸਾਰੇ ਦੇ ਜਿਹੜੇ ਹੈ ਨਾ ਆਪਾਂ ਨੂੰ ਹੁਣ ਵਲੋਗਸ ਆਪਣੇ ਬਹੁਤ ਪਸੰਦ ਕਰਦੇ ਨੇ, ਫਿਰ ਉਹ ਕਮੈਂਟ ਕਰਦੇ ਨੇ ਹੈ ਨਾ ਵੀ ਤੁਸੀਂ ਦੀਦੀ ਅੱਜ ਵਲੋਗ ਕਿਉਂ ਨਹੀਂ ਪਾਇਆ ਹੈਗਾ। ਇਸ ਕਰਕੇ ਮੇਰੇ ਕੋਲ ਕਈ ਵਾਰ ਚਲੋ ਇੱਦਾਂ ਹੁੰਦਾ ਵੀ ਵੀ ਜੀਅ ਨਹੀਂ ਕਰਿਆ ਹੁੰਦਾ, ਇਸ ਕਰਕੇ ਮੈਂ ਲਿਖ ਦਿੰਦੀ ਹੁੰਦੀ ਹਾਂ ਨਾ ਵੀ ਬਣਾਇਆ ਨਹੀਂ ਹੈਗਾ, ਫਿਰ ਮੈਂ ਬਣਾਉਂਦੀ ਨਹੀਂ ਹੈਗੀ। ਤਾਂ ਫਿਰ ਮੈਂ ਕਿਹਾ ਵੀ ਚਲੋ ਕੋਈ ਨਾ, ਵੀ ਦੁਪਹਿਰ ਜੇ 'ਤੇ ਸਟਾਰਟ ਕਰ ਲੈਂਦੀ ਹਾਂ। ਫਿਰ ਦੁਪਹਿਰ ਜੇ 'ਤੇ ਜਿਵੇਂ ਆਪਣਾ ਸਟਾਰਟ ਕਰਿਆ ਹੈ ਨਾ, ਮੈਂ ਆਪਣੇ ਕੰਮ ਕਾਰ ਕਿਵੇਂ ਕੱਲ੍ਹ ਸਾਡਾ ਅੱਧਾ ਦਿਨ ਬੀਤਿਆ ਉਹ ਦਿਖਾਇਆ। ਅਤੇ ਅਗਲੀ ਹੁਣ ਹੋ ਗਈ ਸਵੇਰ ਅਤੇ ਯੂਵੀ ਦੇਖੋ ਪਿੱਛੇ ਤਿਆਰ ਹੋਈ ਬੈਠਾ ਸਕੂਲ ਨੂੰ ਤਿਆਰ। ਅੱਜ ਨਾ ਥੋੜ੍ਹੀ ਜਿਹੀ ਲੇਟ ਹੋ ਗਈ, ਪੰਦਰਾਂ ਮਿੰਟ ਮੈਂ ਲੇਟ ਉੱਠੀ, ਕਿਉਂਕਿ ਨਾ ਅੱਜ ਮੈਂ ਜਿਹੜੇ ਆ ਖਿੜਕੀਆਂ ਦੇ ਆ ਪਰਦੇ ਲਾਏ ਹੋਏ ਆ, ਮੈਂ ਇਹਨਾਂ ਦੇ ਮੂਹਰੇ ਨਾ ਕੁਰਸੀ ਲਾਤੀ ਵੀ ਪਰਦੇ ਚੱਕ ਨਾ ਹੋਣ ਅਤੇ ਵੀ ਨਹੀਂ ਤਾਂ ਨਾ ਹਵਾ ਨਾਲ ਪਰਦੇ ਇੱਧਰ ਹੋ ਜਾਂਦੇ ਨੇ, ਪੱਖੇ ਦੀ ਹਵਾ ਨਾਲ। ਉਹ ਸਵੇਰ ਤੱਕ ਰੋਸ਼ਨੀ ਹੋ ਜਾਂਦੀ ਆ ਸਾਢੇ ਪੰਜ ਵਜੇ, ਫਿਰ ਮੈਨੂੰ ਜਾਗ ਆ ਜਾਂਦੀ ਹੈ। ਅੱਜ ਰਾਤ ਅਬੂ ਨੇ ਖੇਡਦੇ ਖੇਡਦੇ ਨੇ ਕੁਰਸੀ ਪਰਦਿਆਂ ਦੇ ਨਾਲ ਲਾਤੀ, ਅੱਜ ਮੈਨੂੰ ਛੇ ਵੱਜ ਗਏ। ਉਹ ਹਨੇਰਾ ਰਿਹਾ, ਮੈਨੂੰ ਐਂ ਲੱਗਿਆ ਵੀ ਦਿਨ ਹਜੇ ਚੜ੍ਹਿਆ ਨਹੀਂ ਹੈਗਾ, ਮੈਨੂੰ ਹਨੇਰਾ ਰਿਹਾ। ਚਲੋ ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਲੇਟ ਤਾਂ ਹੋ ਜਾਂਦੇ ਆ ਕਦੇ ਕਦੇ, ਪਰ ਜਦ ਐਂ ਲੇਟ ਹੋ ਜਾਂਦੇ ਆ ਫਿਰ ਨੀਂਦ ਵੀ ਬਹੁਤ ਸੋਹਣੀ ਆ ਜਾਂਦੀ ਹੈ। ਚਲੋ ਕੋਈ ਗੱਲ ਨਹੀਂ, ਹੁਣ ਬਸ ਉਹ ਕਰਦੇ ਹਾਂ, ਰੋਟੀ ਬਣਾਉਂਦੇ ਹਾਂ। ਮੀਂਹ ਪਿਆ ਹੁਣ, ਮੈਂ ਅਸੀਂ ਬਾਹਰ ਉੱਠ ਕੇ ਦੇਖਿਆ ਵੀ ਰਾਤ ਮੀਂਹ ਬਹੁਤ ਪੈ ਗਿਆ, ਤਾਂ ਹੀ ਰਾਤ ਠੰਡਾ ਹੋ ਗਿਆ ਸੀ, ਏਸੀ ਵੀ ਰਾਤ ਨੂੰ ਬੰਦ ਕਰਤਾ। ਅਤੇ ਹੁਣ ਬਣਾਉਂਦੇ ਹਾਂ ਅਸੀਂ ਰੋਟੀ। ਦਰਾਣੀ ਜਠਾਣੀ ਬਾਹਰ ਚੁੱਲ੍ਹੇ 'ਤੇ ਦੇਖਦੇ ਹਾਂ, ਚੁੱਲ੍ਹਾ ਤਾਂ ਸੁੱਕਾ ਪਿਆ, ਵਿਹੜਾ ਤਾਂ ਸੁੱਕ ਗਿਆ ਥੋੜ੍ਹਾ ਬਹੁਤਾ। ਚਲੋ ਉੱਥੇ ਹੀ ਲਾਵਾਂਗੇ ਰੋਟੀ, ਕਿਉਂਕਿ ਅੰਦਰ ਨਹੀਂ ਲਾ ਹੁੰਦੀ ਹੈਗੀ ਰੋਟੀ, ਫਿਰ ਅੰਦਰ ਸਾਰਾ ਉਹ ਹੋ ਜਾਂਦਾ ਹੈ ਵੀ ਅੰਦਰ ਮਤਲਬ ਰੋਟੀ ਦਾ ਧੂੰਆਂ ਜਿਹਾ ਫੈਲੀ ਜਾਂਦਾ ਹੈ, ਇਸ ਕਰਕੇ ਰੋਟੀ ਅਸੀਂ ਬਾਹਰ ਹੀ ਲਾਵਾਂਗੇ। ਅਤੇ ਅੱਜ ਦਾਲ ਸਬਜ਼ੀ ਕੋਈ ਨਹੀਂ ਹੈਗੀ ਸਾਡੇ, ਰਾਤ ਦੇ ਜਿਹੜੇ ਕੋਫਤੇ ਆ ਉਹੀ ਸਬਜ਼ੀ ਹੈ ਰਾਤ ਦੀ, ਅਤੇ ਉਹੀ ਬਚੀ ਹੋਈ ਹੈ। ਯੂਵੀ ਨੂੰ ਕਰਾਂਗੇ ਸੋਇਆਬੀਨ ਦੀ ਬੜੀਆਂ ਦਾ ਚੂਰਾ ਜਿਹਾ ਜਿਹੜਾ ਹੁੰਦਾ ਉਹ ਕਰਾਂਗੇ। ਚਲੋ ਜੀ, ਹੁਣ ਮਿਲਦੀ ਹੈ ਮੈਂ ਤੁਹਾਨੂੰ ਥੋੜ੍ਹੀ ਦੇਰ ਤੱਕ। ਇਹ ਰੋਟੀ ਬਣਾਉਂਦੇ ਥੋੜ੍ਹੇ ਲੇਟ ਹੋ ਗਏ, ਤੇ ਹੁਣ ਮੈਂ ਬਸ ਆਹ ਲੱਗੀ ਹਾਂ ਬਣਾਉਣ ਆਹ ਸੋਇਆਬੀਨ ਦੀਆਂ ਬੜੀਆਂ ਦਾ ਚੂਰਾ ਜਿਹੜਾ, ਇਹਨੂੰ ਤੜਕਾ ਲਾਉਣ ਲੱਗੀ ਹਾਂ। ਇਹਨੂੰ ਕਿਹੜਾ ਟਾਈਮ ਲੱਗਦਾ, ਇੰਨਾ ਲੱਗਦਾ ਤਾਂ ਬਸ ਕੀ ਕਹਿਣਾ, ਚਾਰ ਪੰਜ ਮਿੰਟ ਤਾਂ ਲੱਗਦੇ ਹੀ ਹੈ, ਬਸ ਪੰਜ ਕੁ ਮਿੰਟ ਲੱਗਦੇ, ਪੰਜ ਕੁ ਮਿੰਟ 'ਚ ਬਣਾ ਦੇਣਾ ਮੈਂ। ਇੱਧਰ ਜੀਰਾ ਆਪਣਾ ਤਿੜਕ ਰਿਹਾ ਹੈ, ਤਿੜਕ ਰਿਹਾ ਹੈ, ਸਾਈਡ ਤੇ ਹੋ ਕੇ ਪਾਉਂਦੀ ਹਾਂ। ਲਓ ਜੀ, ਇੱਧਰ ਸਬਜ਼ੀ ਨੂੰ ਲੱਗ ਗਿਆ, ਪਿਆਜ਼ ਭੁੰਨ ਹੋ ਗਿਆ, ਤੇ ਹੁਣ ਮੈਂ ਇਹਦੇ ਵਿੱਚ ਪਾ ਦੂੰਗੀ ਲੂਣ, ਮਿਰਚ, ਹਲਦੀ। ਹੋਰ ਕੋਈ ਮਸਾਲਾ ਹੈ ਨਹੀਂ ਸਾਡੇ ਕੋਲ, ਨਾ ਅਸੀਂ ਪਾਉਂਦੇ ਹਾਂ। ਹੁਣ ਦੇਖਾਂਗੇ ਤਿਉਹਾਰ ਜਿਵੇਂ ਆ ਗਏ ਹੈ ਨਾ, ਕਦੇ ਕੁਛ ਆ ਜਾਂਦਾ ਕਦੇ ਕੁਛ, ਤਾਂ ਸਾਨੂੰ ਦਾਲ ਸਬਜ਼ੀਆਂ ਮਤਲਬ ਵੀ ਸਾਨੂੰ ਹੁਣ ਬਣਾਇਆ ਕਰਾਂਗੇ ਕੋਈ ਨਾ ਕੋਈ ਰੈਸਪੀ ਹੈ ਨਾ, ਤਾਂ ਸਾਨੂੰ ਇੱਕ ਇੱਕ ਇਹੋ ਜਿਹਾ ਮਸਾਲਾ ਰੱਖ ਲਾਂਗੇ ਜਿਹੜਾ ਹਰ ਇੱਕ ਚੀਜ਼ 'ਚ ਪੈ ਜੇ, ਵੀ ਜਿਵੇਂ ਉਹ ਫਿਰ ਹਰ ਇੱਕ ਸਬਜ਼ੀ 'ਚ ਪਾ ਦਿਆ ਕਰਾਂਗੇ। ਲਓ ਜੀ, ਸਬਜ਼ੀ ਬਣ ਕੇ ਤਿਆਰ ਹੋ ਗਈ। ਸਬਜ਼ੀ ਬਹੁਤ ਜਲਦੀ ਤਿਆਰ ਹੁੰਦੀ ਹੈ।
ਯੂਵੀ ਹੋ ਗਿਆ ਤਿਆਰ,
ਹੁਣ ਸਕੂਲ ਜਾਣ ਨੂੰ ਗੋ ਹੋਣ ਨੂੰ ਰੈਡੀ ਹੋ ਗਿਆ। ਤੇ ਇੱਧਰ ਆ ਛੋਟਾ ਦੇਖ ਰਿਹਾ ਏ ਵੀ ਮੈਂ ਵੀ ਜਾਣਾ ਏ ਨਾਲ, ਇਹ ਪਿੱਛੇ ਪਿੱਛੇ ਫਿਰ ਰਿਹਾ ਏ। ਹੁਣ ਆਪਦਾ ਕੰਮ ਛੱਡ ਕੇ, ਖੇਡ ਛੱਡ ਕੇ ਪਿੱਛੇ ਪਿੱਛੇ ਫਿਰਨ ਲੱਗ ਗਿਆ ਇਹ।
ਹੈ ਬੀਬੀ, ਪਿੱਛੇ ਪਿੱਛੇ ਲੱਗ ਗਿਆ ਫਿਰ ਨਾ।
ਹੋਰ ਵੀ ਮੈਨੂੰ ਗੈਲ ਲੈ ਕੇ ਜਾਣਗੇ, ਇੱਥੇ ਹੀ ਛੱਡ ਕੇ ਜਾਣਗੇ ਤੈਨੂੰ ਲਿਆ ਕੇ, ਇੱਥੇ ਹੀ ਛੱਡ ਕੇ ਜਾਣਗੇ।
ਇਹ ਇਹ ਵਿਚਾਰਾ ਰੋਜ਼ ਉਡੀਕ 'ਚ ਰਹਿੰਦਾ ਵੀ ਮੈਨੂੰ ਅੱਜ ਲੈ ਕੇ ਜਾਣਗੇ।
ਇਹ ਫਿਰ ਮਨਦੀਪ ਆ ਪੋਟੀ ਕਰ ਰਿਹਾ।
ਪੋਟੀ ਕਰ ਰਿਹਾ, ਪੋਟੀ
ਤਾਂ ਹੀ ਨਹੀਂ ਫਿਰ ਕਰਿਆ।
ਹੋ ਗਿਆ ਸ਼ੁਰੂ।
ਜਾਈ ਕੁੱਤੇ ਆ ਦੂੰਗਾ।
ਚੱਲ ਟਾਈਮ ਪਰ ਉਹਦਾ ਕੰਮ ਜਾ ਹੋ ਗਿਆ, ਤਾਂ ਕਰਕੇ ਵਿਚਾਰਾ ਅੰਦਰੇ ਰਹਿ ਗਿਆ, ਨਹੀਂ ਤਾਂ ਉਰੇ ਰੋਣਾ ਰੋਣ ਆਂਦਾ ਜ਼ਰੂਰ ਹਨਾ। ਚਲੋ ਜੀ, you we bye bye ਕਰਦੇ, ਕਿਉਂਕਿ ਆਪਣਾ ਵਲੌਗ ਇੱਥੇ ਐਂਡ ਹੋ ਰਿਹਾ ਜੀ। ਤੇ ਹੁਣ ਮਿਲਦੇ ਆ ਤੁਹਾਨੂੰ ਅਗਲੀ ਕਿਸੇ ਵਧੀਆ ਜੀ ਵੀਡੀਓ 'ਚ, ਹਨਾ ਯੂ ਵੀ? ਵਧੀਆ ਵਧੀਆ ਵਲੌਗਸ ਮਿਲਣਗੇ ਅੱਗੇ ਅੱਗੇ, ਹਨਾ ਸਾਰਿਆਂ ਨੂੰ। ਬਾਏ।